ਹਾਂਜੀ, ਮੈਂ ਇੱਕ ਆਹ ਵੀ ਗੱਲ ਕਰ ਲਾਂ ਆਪਣੀਆਂ ਭੈਣਾਂ ਨਾਲ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਹਾਈਪ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣੀ ਹੈ ਇਸ ਝਾੜੂ ਬਾਰੇ। ਝਾੜੂ ਨਾਂ ਲਏ ਤੇ ਹਾਸੀ ਆ ਜਾਂਦੀ ਹੈ ਜੀ। ਦੇਖੋ, ਤੁਸੀਂ ਕਹੋਗੇ ਵੀ ਭੈਣ ਕਿੱਦਾਂ ਦੀ ਜਾਣਕਾਰੀ ਦੇਣ ਲੱਗੀ ਹੈ। ਜਾਣਕਾਰੀ ਇਹ ਬਹੁਤ ਬੈਨੀਫਿਟ ਵਾਲੀ ਹੈ। ਮੇਰਾ ਇਹ ਝਾੜੂ ਨਹੀਂ, ਇਹ ਜੂੜਾ ਜੂੜਾ ਵੀ ਵਿਆਹੁਣ ਵਾਲੇ ਟਾਈਮ ਵਾਲਾ ਜਗਾੜੂ ਕੰਮ ਕੀਤਾ ਹੋਇਆ। ਤੇ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਰੀਜ਼ਨ ਕੀ ਹੈ। ਜਿਹੜੇ ਹੁਣ ਆਪਾਂ ਫੁੱਲ ਝਾੜੂ ਲਿਆਉਂਦੇ ਆ, ਉਹ ਆਉਂਦੇ ਆ ਘੱਟੋ ਘੱਟ ਵੀ ਵਧੀਆ ਚ ਡੇਢ ਸੌ ਦੋ ਸੌ ਦਾ ਇੱਕ। ਜਿਹੜਾ ਰੜਕਾ ਹੈ ਉਹ ਵੀ ਘੱਟੋ ਘੱਟ ਇੱਕ ਸੌ ਦਸ ਵੀਹ ਦਾ ਹੋ ਗਿਆ। ਰੜਕਾ ਤੇ ਝਾੜੂ ਦੋਨਾਂ ਦੀ ਕੀਮਤ ਸੌ ਸੌ ਟੱਪ ਗਈ। ਜਿਹੜਾ ਝਾੜੂ ਹੈ ਉਹ ਅੰਦਰਾਂ 'ਚ ਤਾਂ ਠੀਕ ਰਹਿੰਦਾ, ਕਮਰਿਆਂ 'ਚ ਉੱਥੇ ਉਹਨਾਂ ਦਾ ਘਸਈਆ ਘੱਟ ਹੁੰਦਾ, ਕਹਿਣ ਦਾ ਮਤਲਬ ਕਿਉਂਕਿ ਆਪਣੇ ਪਲੇਨ ਫਰਸ਼ ਹੁੰਦੇ ਨੇ। ਜਿਹੜੇ ਇੱਦਾਂ ਦੇ ਖੁਰਦਲੇ ਫਰਸ਼ ਹੁੰਦੇ ਨੇ, ਬਾਹਰ ਆਪਾਂ ਘੋਲੂਏ ਵਾਲੇ ਫਰਸ਼ ਪਾਏ ਹੋਏ ਆ, ਜੇ ਉਹਨਾਂ 'ਤੇ ਆਪਾਂ ਝਾੜੂ ਫੇਰਦੇ ਹਾਂ ਤਾਂ ਉਹ ਝਾੜੂ ਘਸਦਾ ਵੱਧ ਹੈ। ਘਸਣ ਕਰਕੇ ਆਪਾਂ ਤੀਏ ਦਿਨ ਆਦਮੀਆਂ ਨੂੰ ਲੱਗ ਜਾਂਦੀਆਂ ਕਹਿਣ, ਸਾਨੂੰ ਝਾੜੂ ਲਿਆ ਦਿਓ, ਝਾੜੂ ਘਸ ਗਏ ਜੀ, ਰੜਕੇ ਘਸ ਗਏ ਜੀ। ਰੜਕਾ ਵੀ ਇਹਨਾਂ 'ਤੇ ਵੱਧ ਘਸਦਾ ਹੈ। ਰੜਕੇ ਨੂੰ ਉੱਥੇ ਯੂਜ਼ ਕਰੋ ਜਿੱਥੇ ਗਿੱਲੀ ਜਗ੍ਹਾ ਆਪਾਂ ਨੇ ਕੋਈ ਪਾਣੀ ਸਾਫ਼ ਕਰਨਾ ਹੈ, ਕੋਈ ਉੱਦਾਂ ਫਰਸ਼ ਧੋਣਾ ਹੈ, ਰੜਕੇ ਨੂੰ ਸਿਰਫ ਉੱਥੇ ਯੂਜ਼ ਕਰੋ। ਜਿਹੜਾ ਆਹ ਵਿਹੜੇ ਸਿੰਬਰਨੇ ਵਾਲੇ ਆ, ਤਕਰੀਬਨ ਤਕਰੀਬਨ ਜੀ ਮਹਾਰਾਜ ਦੀ ਕਿਰਪਾ ਨਾਲ ਵਿਹੜੇ ਸਭ ਦੇ ਪੱਕੇ ਹੀ ਆ, ਕਿਸੇ ਦੇ ਇੱਟਾਂ ਵਾਲੇ ਆ, ਕਿਸੇ ਦੇ ਘੋਲੂਏ ਵਾਲੇ ਆ, ਕਿਸੇ ਦੇ ਟਾਈਲਾਂ, ਕਿਸੇ ਦੇ ਕੁਛ ਹੈ। ਠੀਕ ਹੈ ਜੀ, ਆਪਾਂ ਜ਼ਿਆਦਾਤਰ ਆਪਣੇ ਸਭ ਦੇ ਵਿਹੜੇ ਇੱਦਾਂ ਦੇ ਹੀ ਹੁੰਦੇ ਆ, ਕਿਸੇ ਲੋਕਿੰਗ ਟਾਇਲ ਲੱਗੀ ਹੋਈ ਆ, ਉੱਥੇ ਰੜਕਾ ਵੀ ਵੱਧ ਘਸਦਾ, ਉੱਥੇ ਝਾੜੂ ਵੀ ਵੱਧ ਘਸਦਾ। ਇਹ ਜਿਹੜਾ ਤੁਹਾਨੂੰ ਮੈਂ ਦਿਖਾਇਆ, ਇਹ ਮੇਰਾ ਹੁਣ ਲਾਸਟ ਜੂੜਾ ਹੈ। ਮੈਨੂੰ ਅੱਜ ਯਾਦ ਆ ਗਈ ਵੀਡੀਓ ਬਣਾਉਣੀ, ਸੌਰੀ। ਮੈਂ ਜਿੱਦਣ ਨਵੇਂ ਜੂੜੇ ਮੰਗਾਉਂਗੀ ਤੁਹਾਨੂੰ ਦੱਸੂੰਗੀ। ਇੱਦਾਂ ਦਾ ਨਾ ਜਿਹੜਾ ਝਾੜੂ ਆਪਣਾ ਟੁੱਟ ਜਾਂਦਾ, ਇਹਦਾ ਆਹ ਸਾਂਭ ਕੇ ਰੱਖ ਲਿਆ ਕਰੋ ਤੇ ਇਹ ਮੁੱਠਾ ਜਿਹਾ ਇਹਦੇ ਵਿੱਚ ਪੈ ਜਾਂਦਾ, ਠੀਕ ਹੈ। ਇਹਦੇ ਨਾਲ ਇੱਕ ਤਾਂ ਫਰਸ਼ 'ਤੇ ਸਫਾਈ ਬਹੁਤ ਆਉਂਦੀ ਹੈ। ਇੱਕ ਇਹ ਪਤਾ ਨਹੀਂ ਵੀਹ ਰੁਪਈਏ ਦਾ ਮੈਨੂੰ ਲੱਗਦਾ ਸ਼ਾਇਦ, ਹਾਂ ਸਰਦਾਰ ਜੀ ਉੱਧਰ ਪਿੱਛੇ ਲੰਘੇ ਹੋਏ ਆ, ਪਾਣੀ ਦਿੰਦੇ ਨੇ, ਤੇ ਇਹ ਵੀਹ ਕੁ ਰੁਪਈਏ ਦਾ ਹੈ। ਹੁਣ ਤੁਸੀਂ ਦੇਖ ਲਓ ਵੀ ਵੀਹ ਰੁਪਈਏ ਦਾ, ਇੱਕ ਸੌ ਵੀਹ ਦਾ ਵੀ ਜੇ ਉਹ ਹੈਗਾ ਆਪਣਾ ਰੜਕਾ, ਤਾਂ ਇਹ ਛੇ ਆ ਜਾਣੇ ਨੇ।
ਠੀਕ ਹੈ ਜੀ, ਛੇ ਆ ਜਾਣੇ ਨੇ। ਅਤੇ ਤੁਸੀਂ ਇਹ ਕੰਮ ਕਰਿਆ ਕਰੋ, ਤੁਸੀਂ ਵੀਰਾਂ ਤੋਂ ਵਧੀਆ ਜੂੜੇ ਮਿਲਦੇ ਨੇ, ਬਹੁਤ ਵਧੀਆ ਤੀਗਾ ਚੜਾਈ 'ਚ, ਬਹੁਤ ਵਧੀਆ ਜੂੜਾ। ਤਾਂ ਆਪਾਂ ਨੂੰ ਪਹਿਲੀਆਂ 'ਚ ਵੀ ਆਪਾਂ ਪਤਾ, ਜ਼ਿਆਦਾ ਆਪਾਂ ਮੇਰੀ ਉਮਰ ਦੀਆਂ ਭੈਣਾਂ ਛੋਟੀਆਂ ਤੀਗੀਆਂ, ਕੁਆਰੀਆਂ ਤੀਗੀਆਂ, ਤਾਂ ਹੈ ਨਾ ਆਪਣੇ ਪੇਕੇ ਘਰਾਂ 'ਚ ਜੂੜੇ ਹੀ ਹੁੰਦੇ ਤੇ ਵਿਹੜੇ ਸਿੰਬਰਨ ਨੂੰ। ਰੜਕਿਆਂ ਨੂੰ ਆਪਾਂ ਦੂਏ ਲੋਟ ਗਿੱਲੀ ਜਗ੍ਹਾ ਹੀ ਯੂਜ਼ ਕਰਦੇ ਤੇ ਇਹ ਝਾੜੂ ਝੂੜੂ ਜੇ ਤਾਂ ਜਦ ਤੋਂ ਆਹ ਟਾਈਲਾਂ ਫਰਸ਼ ਜੇ ਲੱਗਿਆ ਜਦ ਤੋਂ ਆਏ ਨੇ, ਅਤੇ ਸਭ ਤੋਂ ਪਹਿਲਾਂ ਜੂੜਿਆਂ ਦਾ ਹੀ ਯੂਜ਼ ਹੁੰਦਾ ਤੀਗਾ। ਠੀਕ ਹੈ ਜੀ, ਉਦੋਂ ਬਾਅਦ ਫਿਰ ਝਾੜੂ ਆ ਗਏ, ਰੜਕੇ ਤਾਂ ਚਲੋ ਪਹਿਲ 'ਤੇ ਹੀ ਨੇ। ਅਤੇ ਇਹ ਆਪਣਾ ਨਾ ਉਹ ਕਹਿੰਦੇ ਹੁੰਦੇ ਨੇ ਖਰਚਾ ਘੱਟ ਵਾਲੀ ਚੀਜ਼ ਹੈ, ਬੈਨੀਫਿਟ ਵੱਧ ਹੈ ਇਹਦਾ। ਠੀਕ ਹੈ ਜੀ, ਹੁਣ ਮੈਂ ਜ਼ਿਆਦਾਤਰ ਸਰਦਾਰ ਜੀ ਤੋਂ ਇਹ ਜੂੜੇ ਹੀ ਮੰਗਵਾ ਕੇ ਰੱਖਦੀ ਹਾਂ। ਇੰਨਾ ਵਧੀਆ ਇਹਦੇ ਨਾਲ ਵਿਹੜਾ ਸਾਫ਼ ਸੁਥਰਾ ਸਿੰਬਰ ਹੁੰਦਾ ਹੈ ਨਾ। ਠੀਕ ਹੈ ਜੀ, ਐਨ ਬਿਰਲਾਂ ਬੁਰਲਾਂ 'ਚੋਂ, ਆਹ ਤਾਂ ਘੋਲੂਆ ਪਾਇਆ ਹੋਇਆ, ਬਿਰਲਾਂ ਬੁਰਲਾਂ 'ਚੋਂ ਐਨ ਜੇ ਆਪਾਂ ਇੱਟਾਂ ਵਾਲਾ ਵੀ ਲਾਇਆ ਹੋਇਆ ਫਰਸ਼ ਤਾਂ ਵੀ ਆਏਂ ਆਏਂ ਜੇ ਕਰਕੇ ਆਏਂ ਆਪਾਂ ਬਿਰਲਾਂ 'ਚੋਂ ਕੱਢ ਕੇ ਹੈ ਨਾ, ਬਹੁਤ ਵਧੀਆ ਇਹਦੇ ਨਾਲ ਸਫਾਈਦਾਰ ਸਿੰਬਰ ਹੁੰਦਾ ਹੈ। ਇਹ ਤੁਸੀਂ ਜੂੜੇ ਮੰਗਾ ਕੇ ਰੱਖਿਆ ਕਰੋ ਜੀ। ਆਹ ਜਿਹੜੇ ਆਪਣੇ ਝਾੜੂਏ ਵਾਲੇ ਇਹ ਪੈਪ ਨੇ, ਇਹ ਸਾਂਭ ਕੇ ਰੱਖ ਲਿਆ ਕਰੋ, ਉਹਦੇ ਮੁੱਠੇ 'ਚ ਫਸਾ ਲਿਆ, ਕਿਉਂਕਿ ਆਪਾਂ ਤੇ ਬਾਹਲਾ ਝੁੱਕ ਕੇ ਸਿੰਬਰਿਆ ਨਹੀਂ ਜਾਂਦਾ, ਇਹਦਾ ਜੂੜੇ ਦਾ ਮੁੱਠਾ ਛੋਟਾ ਹੁੰਦਾ। ਆਹ ਜੇ ਮੁੱਠਾ ਫਸ ਫਸਾਇਆ ਹੋਇਆ ਤਾਂ ਝਾੜੂ ਵਾਂਗੂ ਹੀ ਆਪਾਂ ਇੱਦਾਂ ਸਿੰਬਰ ਸਕਦੇ ਹਾਂ। ਇਹ ਬੱਚਤ ਵਾਲੀ ਚੀਜ਼ ਹੈ ਜੀ। ਠੀਕ ਹੈ ਜੀ, ਇੱਕ ਆਏਂ ਆ ਹੁੰਦਾ, ਭਾਵੇਂ ਜਿੰਨੇ ਮਰਜ਼ੀ ਘਸੀ ਜਾਣ, ਵੀਹ ਕੁ ਰੁਪਈਏ ਦਾ ਤਾਂ ਆਉਂਦਾ। ਜਿਹੜਾ ਹੁਣ ਸੌ ਡੇਢ ਸੌ ਦਾ ਤੀਏ ਦਿਨ ਆਦਮੀਆਂ ਨੂੰ ਕਹਿਣਾ ਵੀ ਸਾਨੂੰ ਆਹ ਚੀਜ਼ ਲਿਆ ਦਿਓ, ਰੜਕਾ ਲਿਆ ਦਿਓ, ਕਦੇ ਝਾੜੂ ਲਿਆ ਦਿਓ, ਆਦਮੀ ਵੀ ਕਾਣ 'ਤੇ ਜਾਂਦੇ ਨੇ ਹੈ ਨਾ। ਵੈਸੇ ਫਿਰ ਥੋੜ੍ਹਾ ਜਿਹਾ ਖਰਚਾ ਵੀ ਵੱਧ ਜਾਂਦਾ। ਇਹ ਤੁਹਾਨੂੰ ਝਾੜੂ ਦਾ, ਜੂੜੇ ਦਾ ਬੈਨੀਫਿਟ ਦੱਸਿਆ। ਇਹ ਜ਼ਰੂਰ ਵੀਰਾਂ ਤੋਂ ਜੂੜੇ ਮੈਂ ਤਾਂ ਕਹਿੰਦੀ ਹਾਂ ਦਸ ਬਾਰਾਂ ਇਕੱਠੇ ਮੰਗਾ ਕੇ ਰੱਖ ਲਿਆ ਕਰੋ। ਠੀਕ ਹੈ, ਇੱਦਾਂ ਦੇ ਮੁੱਠੇ 'ਚ ਪਾ ਲਏ, ਵਿਹੜਾ ਇਹਦੇ ਨਾਲ ਸਿੰਬਰਿਆ। ਠੀਕ ਹੈ ਜੀ, ਬਾਕੀ ਰੜਕਾ ਆਪਣਾ ਜਿੱਥੇ ਗਿੱਲੀ ਜਗ੍ਹਾ ਯੂਜ਼ ਕਰ ਲੈਂਦੇ ਹਾਂ, ਝਾੜੂ ਆਪਾਂ ਅੰਦਰ ਸਿੰਬਰ ਲੈਂਦੇ ਹਾਂ ਕਮਰਿਆਂ ਨੂੰ। ਠੀਕ ਹੈ ਜੀ, ਬਈ ਇਹ ਬਹੁਤ ਵਧੀਆ ਚੀਜ਼ ਹੈ ਜੇ ਤੁਸੀਂ ਸਮਝੋ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਮੈਂ ਤਾਂ ਹੁਣ ਕਾਫੀ ਟਾਈਮ ਤੋਂ ਇਹੀ ਵਰਤਦੀ ਹਾਂ, ਵਿਹੜੇ ਖਾਤਰ ਇਹੀ ਵਰਤਦੀ ਹਾਂ। ਠੀਕ ਹੈ ਨਾ, ਤੀਏ ਦਿਨ ਝੰਜਟ ਜੂੜੇ ਝਾੜੂ ਮੰਗਾਉਣ ਦਾ, ਵੀ ਰੜਕੇ ਰੜਕੇ ਆ ਇਕੱਠੇ ਚਾਰ ਪੰਜ ਮੰਗਾ ਲਈਦੇ ਆ ਵਧੀਆ ਕੁਆਲਿਟੀ ਦੇ ਖੰਨੇ ਖੁੰਨੇ ਤੋਂ, ਅਤੇ ਬਹੁਤ ਸੋਹਣੇ ਹੁੰਦੇ ਆ ਖੰਨੇ, ਰੜਕੇ ਵੱਧ ਵਧੀਆ ਮਿਲਦੇ ਨੇ, ਐਨ ਚਾਰ ਚਾਰ ਸਾਢੇ ਚਾਰ ਚਾਰ ਫੁੱਟ ਦੇ ਲੰਬੇ ਲੰਬੇ ਜਿਹੇ ਰੜਕੇ ਮੰਗਾ ਲਈਦੇ ਆ, ਫਿਰ ਆਪਣਾ ਪੰਜ ਛੇ ਮਹੀਨੇ ਆਰਾਮ ਨਾਲ ਲੰਘ ਜਾਂਦੇ ਨੇ। ਠੀਕ ਹੈ ਜੀ, ਅਤੇ ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।